ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ, ਬੜੀ ਅਪਾਰ ਕਿਰਪਾ ਹੋ ਰਹੀ ਹੈ ਇਸ ਅਕਾਲ ਪੁਰਖ ਪ੍ਰਮਾਤਮਾ ਦੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅੱਜ ਸਮੂਹ ਨਗਰ ਕਟਾਰੀਆਂ ਦੀ ਸੰਗਤਾਂ ਮਿਲ ਕੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾ ਰਹੀਆਂ ਹਨ। ਇਸ ਸਮਾਗਮ ਨੂੰ ਮੁੱਖ ਰੱਖਦਿਆਂ ਸੰਗਤਾਂ ਵੱਲੋਂ ਗੁਰੂ ਦੀ ਕਿਰਪਾ ਨਾਲ ਗੁਰੂ ਘਰ ਵਿਖੇ ਕੱਲ੍ਹ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਹਨ ਔਰ ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਇਸ ਵਕਤ ਸਮੂਹ ਸੰਗਤਾਂ ਨਗਰ ਕੀਰਤਨ ਰੂਪ ਵਿੱਚ ਗੁਰੂ ਪਰਿਵਾਰ ਸਰਦਾਰ ਮੁਖਤਾਰ ਸਿੰਘ ਜੀ ਇਹਨਾਂ ਦੇ ਮੁਹੱਲੇ ਪਹੁੰਚੀਆਂ ਹਨ ਤੇ ਬਹੁਤ ਪਿਆਰ ਸਤਿਕਾਰ ਨਾਲ ਸੇਵਾ ਕਰ ਰਹੀਆਂ ਹਨ। ਬੜਾ ਪਿਆਰ ਸਤਿਕਾਰ ਸੰਗਤਾਂ ਲੈ ਰਹੀਆਂ ਗੁਰੂ ਪਾਸੋਂ। ਗੁਰੂ ਮਾ ਕਿਰਪਾ ਕਰਨ, ਸਭਨਾਂ ਹਾਰੀਆਂ ਸੇਵਾਵਾਂ ਦਰ ਪ੍ਰਵਾਨ ਕਰਨ ਜੀ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਦੀਨ ਦਿਆਲ ਸਤਿਗੁਰੂ ਰਵਿਦਾਸ ਮਹਾਰਾਜ ਸਭਨਾਂ ਦੀ ਹਾਰੀਆਂ ਸੇਵਾਵਾਂ ਦਰ ਪ੍ਰਵਾਨ ਕਰਨੀ ਆ, ਆਪਣਾ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਸਮੂਹ ਸੰਗਤਾਂ ਨੂੰ ਵੱਧ ਚੜ੍ਹ ਕੇ ਇਸ ਤਰ੍ਹਾਂ ਸੇਵਾ ਕਰਨ ਦੇ ਬਲ ਬਖਸ਼ਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਗੁਰਪੁਰਬ ਬੜੀ ਸ਼ਰਧਾ ਤੇ ਧੂਮ ਨਾਲ ਪਿੰਡ ਕਟਾਰੀਆਂ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਗੁਰੂ ਘਰ ਤੋਂ ਪੰਗਤਾਂ ਕਰਦੇ ਹੋਈਆਂ ਪਿੰਡ ਪਿੰਡ ਪੜਾਅ ਹੋ ਕੇ ਤੇ ਇਸ ਟਾਈਮ ਮੁਖਤਿਆਰ ਸਿੰਘ ਦੇ ਗੁਰੂ ਘਰ ਪਹੁੰਚੇ ਆ। ਇਹ ਤੋਂ ਬਾਅਦ ਸਾਰੀ ਸੰਗਤ ਰਵਿਦਾਸ ਗੁਰਦੁਆਰੇ ਪਹੁੰਚ ਕੇ ਗੁਰੂ ਮਹਾਰਾਜ ਜੀ ਦੇ ਓਟ ਆਸਰਾ ਲੈਂਦਿਆਂ ਹੋਇਆ ਉੱਥੇ ਗੁਰੂ ਗ੍ਰੰਥ ਤੇ ਨਗਰ ਕੀਰਤਨ ਦੀ ਸਮਾਪਤੀ ਕੀਤੀ ਜਾਵੇਗੀ। ਵਾਹਿਗੁਰੂ। ਦੇਸ਼ ਵਿਦੇਸ਼ ਐਨ ਆਰ I ਵੀਰਾਂ ਔਰ ਸਾਰੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕੋਲ ਹੁਣ ਇਹਨਾਂ ਦੇ ਪਾਪਾਂ ਦਾ ਭਾਰ ਨਹੀਂ ਚੁੱਕਿਆ ਜਾਂਦਾ। ਇਧਰ ਪਾਵਨ ਪਵਿੱਤਰ ਨਗਰੀ ਬਨਾਰਸ ਕਾਸ਼ੀ ਵਿੱਚ ਉਹ ਸੁਭਾਗੀ ਜੋੜਾ ਰਹਿੰਦਾ ਹੈ, ਜਿਹੜਾ ਹਰ ਵਕਤ ਬੰਦਗੀ ਵਿੱਚ ਜੁੜਿਆ ਰਹਿੰਦਾ ਹੈ। ਪੁਕਾਰ ਸੁਣੇ, ਧਰਤੀ ਕਹਿੰਦੀ ਹੈ, ਇਹ ਅਕਾਲ
ਚੁੱਕਦਾ ਏ ਤੇ ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਮਿੱਠਾ ਬੋਲਿਆ ਤੇ ਉਹ ਦੁਨੀਆ।
ਜੋ ਮਾਂ ਨੇ ਕਰਨਾ ਹੈ, ਜੋ ਮਾਂ ਨੇ ਖਾਣਾ ਹੈ, ਜੋ ਮਾਂ ਨੇ ਹੰਢਾਉਣਾ ਹੈ, ਉਹ ਬੱਚੇ ਤੇ ਅਸਰ ਪੈਣਾ ਹੈ। ਸੂਰ ਨਾਨਕ ਜਨਨੀ ਬਾਝ ਰਹਿ ਕਾਇ ਗਵਾਵੈ ਨੂਰ। ਗੁਰੂ ਪਿਆਰਿਓ, ਇਥੋਂ ਇਹ ਪਤਾ ਲੱਗਦਾ ਹੈ।
ਜਰੇ ਕੋਈ ਕੋਈ ਖਾਤਰ ਆਪਣੀ ਮਰ ਗਈ। ਮੈਂ ਪਰਦੇਸ ਤੇ ਗੋਬ ਲਈ ਕਰੇ ਕੋਈ ਕੋਈ।